ਸਾਡੀ ਯੂਨੀਅਨ ਦਾ ਉੱਪਰੋਂ ਹੁਕਮ ਹੈ ਐਕਸ਼ਨ ਕਮੇਟੀ ਦਾ ਵੀ ਜਿੱਦਾਂ ਸਰਕਾਰ ਸਾਨੂੰ ਟਾਈਮ ਦੇ ਦਿੰਦੀ, ਪਰ ਮੀਟਿੰਗ ਅੱਗੇ ਤੇ ਅੱਗੇ ਵਧਾਈ ਜਾਂਦੀ ਜੀ। ਪਹਿਲੇ ਕਦੇ 1 ਮਹੀਨਾ, ਕਦੇ 2 ਮਹੀਨੇ, ਫਿਰ ਟਾਈਮ ਦੇ ਕੇ ਅੱਗੇ ਤੇ ਅੱਗੇ ਮੀਟਿੰਗ ਦਾ ਸਮੇਂ ਨਾ ਮੀਟਿੰਗ ਕਰ ਰਹੇ ਜੀ।
ਕਿਸ ਚੀਜ਼ ਦੀ ਮੀਟਿੰਗ?
ਸਰ, ਸਾਡੀਆਂ ਮੰਗਾਂ ਹੀ ਨਹੀਂ ਪੂਰੀਆਂ ਹੋ ਰਹੀਆਂ, ਜਿੱਦਾਂ ਮਤਲਬ ਕੱਚੇ ਮੁਲਾਜ਼ਮ ਪੱਕੇ ਕਰੋ ਜੀ, ਤੇ ਡੀਸੀ ਰੇਟ ਆ ਵੀ ਕੋਈ ਵਾਧਾ ਨਹੀਂ, ਕੁਛ ਨਹੀਂ। ਇਹ ਸਭ ਇਹੀ ਹੈ ਜੀ, ਸਾਨੂੰ ਚੰਡੀਗੜ੍ਹ ਰੇਟ ਮੰਗ ਰਹੇ, ਜਿੱਦਾਂ ਕੱਚੇ ਮੁਲਾਜ਼ਮ ਪੱਕੇ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ ਜੀ। ਇਹੋ ਜਿਹੇ ਬਹੁਤ ਮੰਗਾਂ ਜੀ ਸਾਡੀਆਂ ਤੇ 30 ਮੰਗਾਂ ਜੀ ਇਹੋ ਜਿਹੀਆਂ, ਜਿਹਨ 'ਚ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਜੀ ਹੁਣ ਤੱਕ।
ਅੱਜ ਦਾ ਸਾਡਾ ਜੀ ਪੰਜਾਬ ਲੈਵਲ ਤੇ ਸਾਡੀ ਮੀਟਿੰਗ ਹੋਈ ਸੀ ਖਰੜ ਦੇ ਵਿੱਚ। ਸਰਬਸੰਮਤੀ ਨਾਲ ਮਤਾ ਪਾਸ ਕੀਤਾ ਸੀ। ਸਾਡੀਆਂ 30 ਡਿਮਾਂਡਾਂ ਹੈ। ਪਹਿਲੀ ਡਿਮਾਂਡ ਸਾਡੀ ਹੈ ਤੇ ਜਿਹੜੇ ਸਾਡੇ ਮਸਟਰੋਲ ਵਾਲੇ ਬੰਦੇ ਹੈ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਤੇ ਜਿਹੜੇ ਰਹਿੰਦੇ ਹੈ, ਉਹਨਾਂ ਨੂੰ ਮਸਟਰੋਲ ਤੇ ਕੀਤਾ ਜਾਵੇ। ਤੇ ਜਿਹੜੀ ਸੈਲਰੀ ਹੈ, ਸੈਲਰੀ ਬਿਲਕੁਲ ਘੱਟ ਹੈ। ਦੇਖੋ, ਤੁਸੀਂ ਵੀ ਜਾਣੀ ਜਾਣੋ ਕਿ 10,000 ਦੇ ਵਿੱਚ ਗੁਜ਼ਾਰਾ ਨਹੀਂ ਹੈ। ਇਹ ਸਰਕਾਰਾਂ ਸਾਨੂੰ ਲੋਲੀਪਾਪ ਦੇ ਰਹੇ ਹੈ, ਸਾਡੇ ਨਾਲ ਸ਼ੋਸ਼ਣ ਕਰ ਰਹੇ। ਪਿਛਲੀ ਵਾਰੀ 163 ਰੁਪਏ ਵਧਾਏ। 163 ਰੁਪਏ ਵਧਾਉਣ ਦਾ ਕੀ ਤੁਕ ਬਣਦਾ? ਆਪਣੀ ਜਿਹੜੀ ਸੈਲਰੀ ਉਹ 3 ਲੱਖ ਰੁਪਈਆ ਬਣਾ ਰਹੇ। ਅਸੀਂ ਦਿੰਦੇ ਨਾ ਇਹਨਾਂ ਨੂੰ 10,000, ਇਹ ਕਰਨ ਸਫਾਈ ਦਾ ਕੰਮ। ਇੱਕ ਪਾਸੇ ਤੇ ਕਹੀ ਜਾਂਦੇ ਪੰਜਾਬ ਸਰਕਾਰ ਆਪਕੇ ਦਰਬਾਰ। ਜਿਹੜਾ ਬੰਦਾ ਮਹੀਨਾ ਭਰ ਕਚਰਾ ਚੱਕ ਰਿਹਾ, ਜਿੰਨੇ ਐਮਐਲਏ ਪੰਜਾਬ ਦੇ ਵਿੱਚੋਂ ਜਿੱਤਦੇ ਆ, ਉਹ ਚੰਡੀਗੜ੍ਹ ਰਿਹਾਇਸ਼ ਕਰ ਲੈਂਦੇ। ਕਿਆ ਉਹ ਪੰਜਾਬ 'ਚ ਨਹੀਂ ਰਹਿ ਸਕਦੇ? ਆਪਣੇ ਵਾਰਡਾਂ 'ਚ ਨਹੀਂ ਰਹਿ ਸਕਦੇ? ਸਾਡੀ ਤਾਂ ਇਹੀ ਸੀਐਮ ਸਾਹਿਬ ਨੂੰ ਬੇਨਤੀ ਹੈ ਵੀ ਜਿਹੜਾ ਸੈਲਰੀ ਹੈ, ਉਹ ਜੋ ਚੰਡੀਗੜ੍ਹ ਰੇਟ ਹੈ, ਉਹ ਸਾਡੇ ਮੁਲਾਜ਼ਮਾਂ ਤੇ ਲਾਗੂ ਕੀਤਾ ਜਾਵੇ ਔਰ ਜਿਹੜੇ ਬੰਦੇ ਰਹਿੰਦੇ ਆ, ਉਹਨਾਂ ਨੂੰ ਲੈਟਰ ਦਿੱਤੇ ਜਾਣ। ਸਫਾਈ ਦਾ ਕੰਮ ਅਸੀਂ, ਦੇਖੋ ਜੀ, 3 ਵਜੇ ਇਹ ਜਿਹੜਾ ਮਟਕਾ ਤੋੜ ਮੁਜ਼ਾਹਰਾ ਹੈ, 3 ਤੋਂ 5 ਕਰਦੇ ਹਾਂ ਅਸੀਂ ਤੇ ਪੂਰਾ ਦਿਨ ਸਾਡਾ ਜਿਹੜਾ ਕੰਮ ਰੈਗੂਲਰ ਚੱਲ ਰਿਹਾ। 3 ਦਿਨ, 7, 8, 9।
3 ਦਿਨ ਲਗਾਤਾਰ?
ਜੀ।
ਪ੍ਰਧਾਨ ਜੀ, ਕਿੰਨੇ ਮੁਲਾਜ਼ਮ?
ਪੂਰੇ ਟੋਟਲੀ।
ਨਹੀਂ, ਕਿੰਨੇ, ਗਿਣਤੀ ਦੱਸ ਦਿਓ।
ਤਕਰੀਬਨ 450, 500 ਦੇ ਕਰੀਬ ਹੈ ਜੀ।
ਕੱਚੇ ਪੱਕੇ ਸਾਰੇ?
ਸਾਰੇ ਟੋਟਲੀ।
ਠੀਕ ਹੈ। ਇਹਦੇ ਤੋਂ ਅਗਲਾ ਸੰਘਰਸ਼ ਵੀ ਕੋਈ?
ਸੰਘਰਸ਼ ਇਹ ਹੈ ਜੀ, ਜੋ ਸਾਡੀ ਐਕਸ਼ਨ ਕਮੇਟੀ ਮਹਾਸੰਘ ਪੰਜਾਬ ਸੰਗਠਨ ਅਗਲਾ ਸੱਦਾ ਜਿਹੜਾ ਉਹ ਇਸ ਤੋਂ ਬਾਅਦ ਲੁਧਿਆਣੇ ਦੇ ਵਿੱਚ ਮੀਟਿੰਗ ਰੱਖ ਰਹੇ ਆ। ਜੇ ਸਰਕਾਰਾਂ ਨਹੀਂ ਕਿਤੇ ਬੋਲੂਗੀਆਂ ਕੁਝ ਵੀ, ਤੇ ਜਿਹੜਾ ਸੰਘਰਸ਼ ਹੋਰ ਤਿੱਖਾ ਕੀਤਾ ਜਾਏਗਾ।
ਇਹ ਜਿਹੜੀ 7, 8, 9 ਦੀ ਰੈਲੀ ਹੈ, ਇਹ ਰੋਸ ਵਜੋਂ ਰੈਲੀ ਹੈ। ਪੰਜਾਬ ਸਰਕਾਰ ਨਾਲ ਸਾਡਾ ਰੋਸਾ ਇਹੀ ਹੈ ਵੀ ਕਾਫੀ ਲੰਮੇ ਸਮੇਂ ਤੋਂ ਜਿਹੜੀ ਹੈ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ। ਮੁਲਾਜ਼ਮਾਂ ਦਾ ਰੋਸ ਸਰਕਾਰ ਪ੍ਰਤੀ ਬਹੁਤ ਹੈ।
ਕਿ ਉਹ ਸਾਡੇ ਨਾਲ ਬਹਿ ਕੇ ਗੱਲ ਨਹੀਂ ਕਰ ਰਹੇ। ਸਰਕਾਰ ਸ਼ਾਇਦ ਸਾਡੇ ਨਾਲ ਗੱਲ ਹੀ ਨਹੀਂ ਕਰਨਾ ਚਾਹੁੰਦੀ ਮੁਲਾਜ਼ਮਾਂ ਨਾਲ। ਹੁਣ ਇਹ ਸਰਕਾਰ ਜਾਣਦੀ ਹੈ ਵੀ ਉਹਨਾਂ ਦੀ ਮਨਸ਼ਾ ਕੀ ਹੈ, ਜਾਂ ਮਤਲਬ ਕਿ ਮੁਲਾਜ਼ਮਾਂ ਦਾ ਫਿਰ ਕੀ ਹੈ, ਮੁਲਾਜ਼ਮ ਤਾਂ ਐਕਸ਼ਨ ਹੀ ਲੈਣਗੇ। ਮੁਲਾਜ਼ਮਾਂ ਦਾ ਕੰਮ ਇਹੀ ਹੈ ਮੁਲਾਜ਼ਮਾਂ ਨਾਲ ਸੰਘਰਸ਼ ਕਰਨਾ। ਮੁਲਾਜ਼ਮ ਕੋਲ ਇੱਕੋ ਇੱਕ ਜਿਹੜਾ ਹਥਿਆਰ ਹੁੰਦਾ ਜਿਹੜਾ ਸੰਘਰਸ਼ ਦਾ, ਉਹ ਅਸੀਂ ਜਿਹੜਾ ਹੈ ਰੋਪੜ ਖਰੜ ਸਾਡੀ ਮੀਟਿੰਗ ਹੋਈ ਸੀ ਪੰਜਾਬ ਲੈਵਲ ਦੀ, ਉੱਥੋਂ ਜਿਹੜੀ ਹੈ ਮੀਟਿੰਗ ਦਾ ਜਿਹੜਾ ਸਰਬਸਹਿਮਤੀ ਦੇ ਨਾਲ ਜਿਹੜਾ ਇਹ ਮਤਾ ਪਾਸ ਕੀਤਾ ਸੀ ਕਿ ਅਸੀਂ 7, 8, 9 ਦੀ ਜਿਹੜੀ ਅਸੀਂ ਇਹ ਰੋਸ ਵਜੋਂ ਜਿਹੜਾ ਹੈ ਮਟਕਾ ਤੋੜ ਮੁਜ਼ਾਹਰਾ ਕਰਾਂਗੇ ਪੂਰੇ ਪੰਜਾਬ ਭਰ ਦੇ ਵਿੱਚ।
ਇੰਪਲਾਈਜ਼ ਯੂਨੀਅਨ ਵੱਲੋਂ ਜਿਹੜਾ ਮਟਕਾ ਤੋੜ ਇੱਥੇ ਮੁਜ਼ਾਹਰਾ ਕੀਤਾ ਹੈ, ਇਹਨਾਂ ਨੇ ਪਹਿਲਾਂ ਵੀ ਸਾਨੂੰ ਲਿਖ ਕੇ ਦਿੱਤਾ ਸੀ ਕਿ ਅਸੀਂ 7, 8, 9 ਨੂੰ ਸ਼ਹਿਰ ਵਿੱਚ ਅਲੱਗ-ਅਲੱਗ ਜਗ੍ਹਾ ਤੇ ਮਟਕਾ ਫੋੜ ਪ੍ਰਦਰਸ਼ਨ ਕਰਨਾ ਹੈ। ਇਹਨਾਂ ਨੇ ਜਿਹੜਾ ਅੱਜ ਮੰਗ ਪੱਤਰ ਦਿੱਤਾ ਹੈ, ਮੈਂ ਆਪਣੇ ਸੀਨੀਅਰ ਅਧਿਕਾਰੀਆਂ ਨਾਲ ਗੱਲ ਕਰਕੇ ਇਹਨਾਂ ਦੀਆਂ ਮੰਗਾਂ ਜਿਹੜੀਆਂ ਸਰਕਾਰ ਨੂੰ ਜ਼ਰੂਰ ਪਹੁੰਚਾਊਂਗਾ।
ਪਰ ਕਿੰਨੇ
ਕਾਫੀ ਸਮੇਂ ਤੋਂ ਪੁਰਾਣੀਆਂ ਇਹਨਾਂ ਦੀਆਂ ਮੰਗਾਂ ਚੱਲ ਰਹੀਆਂ, ਤੋ ਜੋ ਸਰਕਾਰ ਵੱਲੋਂ ਇਹਨਾਂ ਦਾ ਨਹੀਂ ਧਿਆਨ ਦਿੱਤਾ ਗਿਆ, ਹੁਣ ਸਰਕਾਰ ਵੱਲੋਂ ਨੇ ਜਿਹੜਾ ਆਪਣਾ ਪ੍ਰਦਰਸ਼ਨ ਕਰ ਰਹੇ ਆ, ਹੁਣ ਸਰਕਾਰ ਦੇ ਧਿਆਨ ਚ ਆਵੇਗਾ ਤਾਂ ਜ਼ਰੂਰ ਸਰਕਾਰ ਇਹਨਾਂ ਦੀਆਂ ਮੰਗਾਂ ਪੂਰੀਆਂ ਕਰੂਗੀ। ਧੰਨਵਾਦ।
ਜੀ ਤੇ ਸਰਕਾਰ ਸਾਨੂੰ ਵਾਰ-ਵਾਰ ਮੀਟਿੰਗਾਂ ਦੇ ਕੇ ਜੀ ਮੀਟਿੰਗਾਂ ਨਹੀਂ ਕਰ ਰਿਹਾ ਭਗਵੰਤ ਮਾਨ ਜੀ। ਤੇ ਜੀ ਰੇਟ ਦੇ ਵਿੱਚ 160 ਰੁਪਏ ਵਾਧਾ ਕੀਤਾ ਗਿਆ 1.5 ਸਾਲ ਬਾਅਦ ਜੀ। ਜਦ ਕਿ ਪਹਿਲਾਂ ਸਰਕਾਰਾਂ ਹੁੰਦੀਆਂ 6 ਮਹੀਨੇ ਬਾਅਦ 500-600 ਰੁਪਏ ਵਾਧਾ ਦਾ ਜੀ। ਹੁਣ ਜਦ ਦੀ ਇਹ ਸਰਕਾਰ ਆਈ, 1.5 ਸਾਲ ਬਾਅਦ 160 ਰੁਪਏ ਵਧਾਏ ਗਏ ਜੀ, ਇਸ ਨਾਲ ਤਾਂ ਕਿ ਸਾਡਾ ਗੁਜ਼ਾਰਾ ਕਰਨਾ ਔਖਾ ਜੀ। ਤੇ ਅਸੀਂ ਵਾਰ-ਵਾਰ ਸਾਡੀ ਯੂਨੀਅਨ ਮੀਟਿੰਗਾਂ ਲੈ ਰਹੀ ਤੇ ਮੀਟਿੰਗ ਨਹੀਂ ਕਰ ਰਿਹਾ ਜੀ, ਵਾਰ-ਵਾਰ ਦੇ ਕੇ ਮੀਟਿੰਗ ਤੋਂ ਭੱਜ ਰਿਹਾ ਜੀ ਇਹ।
ਸਰਕਾਰ ਨੂੰ ਵਾਰ-ਵਾਰ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਕਿ ਸਾਡੀ ਯੂਨੀਅਨ ਨਾਲ ਮੀਟਿੰਗ ਕਰੋ। ਮੀਟਿੰਗ ਲੈ ਕੇ ਸਰਕਾਰ ਅੱਗੇ ਤੋਂ ਅੱਗੇ ਵਧਾ ਰਹੀ ਹੈ। ਮੰਗਾਂ ਤਾਂ ਉਹਦੇ ਵਿੱਚ ਇਹੀ ਹੈ ਕਿ ਸਾਨੂੰ ਡੀਸੀ ਰੇਟ ਲਾਇਆ ਜਾਵੇ, ਸਾਨੂੰ ਕੰਟਰੈਕਟ ਵਾਲਿਆਂ ਨੂੰ ਪੱਕੇ ਕੀਤਾ ਜਾਵੇ ਤੇ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ। ਤੇ ਹੁਣ ਪਿੱਛੇ ਜੇ ਸਰਕਾਰ ਨੇ 163 ਰੁਪਏ ਵਧਾਇਆ ਸਾਰਾ, ਜਿਹੜਾ 163 ਰੁਪਏ ਦੇ ਕੇ ਸਾਡੇ ਨਾਲ ਮਜ਼ਾਕ ਕੀਤਾ। ਪਿਛਲੀਆਂ ਸਰਕਾਰਾਂ ਡੀਸੀ ਰੇਟ ਘੱਟੋ ਘੱਟ 700-800 ਰੁਪਏ ਵਧਾ ਦਿੰਦੀ ਸੀ, ਇਸ ਸਰਕਾਰ ਨੇ ਤਾਂ 163 ਰੁਪਏ ਵਧਾਇਆ। ਤੁਹਾਨੂੰ ਪਤਾ 10,000 ਰੁਪਏ ਨਾਲ ਤਾਂ ਘਰ ਦਾ ਗੁਜ਼ਾਰਾ ਵੀ ਨਹੀਂ ਚੱਲਦਾ। 2.5-3 ਸਾਲ ਸਰਕਾਰ ਦੇ ਹੋ ਗਏ, ਸਾਡੇ ਬਾਰੇ ਕੋਈ ਸਾਰ ਨਹੀਂ ਲਿਆ ਅੱਜ ਤੱਕ ਭਗਵੰਤ ਮਾਨ ਸਰਕਾਰ ਨੇ ਨਾ ਜੀ।
ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਰੋ ਸਿਆਪਾ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਹਾਏ ਹਾਏ! ਹਾਏ ਹਾਏ! ਹਾਏ ਹਾਏ! ਹਾਏ ਹਾਏ! ਰੱਜ ਕੇ ਪਿੱਟੋ! ਹਾਏ ਹਾਏ! ਰੱਜ ਕੇ ਪਿੱਟੋ! ਹਾਏ ਹਾਏ! ਰੱਜ ਕੇ ਪਿੱਟੋ! ਹਾਏ ਹਾਏ! ਸਾਰੇ ਪਿੱਟੋ! ਹਾਏ ਹਾਏ! ਸਾਰੇ ਪਿੱਟੋ! ਹਾਏ ਹਾਏ! ਹਾਏ ਹਾਏ! ਹਾਏ ਹਾਏ! ਹਾਏ ਹਾਏ! ਹਾਏ ਹਾਏ! ਇਹ ਸਰਕਾਰਾਂ ਕਰਦੀ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ?